ਗੁਰੂ ਅੰਗਦ ਦੇਵ ਜੀ ਦੀ ਬਾਣੀ ਸਿਰਫ ਸ਼ਲੋਕ ਹੀ ਹਨ, ਜੋ ਗਿਣਤੀ ਵਿੱਚ ਤਰੇਹਠ ਹਨ। ਗੁਰੂ ਅਰਜਨ ਸਾਹਿਬ ਨੇ ਗੁਰੂ ਗ੍ਰੰਥ ਸਾਹਿਬ ਦੀ ਬੀੜ ਤਿਆਰ ਕਰਨ ਵੇਲੇ ਇਹ ਸ਼ਲੋਕ ਗੁਰੂ ਨਾਨਕ ਸਾਹਿਬ ਜੀ, ਗੁਰੂ ਅਮਰਦਾਸ ਸਾਹਿਬ ਜੀ ਅਤੇ ਗੁਰੂ ਰਾਮਦਾਸ ਸਾਹਿਬ ਜੀ ਦੀਆਂ ਲਿਖੀਆਂ ਵਾਰਾਂ ਦੀਆਂ ਕੁਝ ਪੌੜੀਆਂ ਦੇ ਨਾਲ ਦਰਜ ਕੀਤੇ ਹਨ। ਉਹਨਾਂ ਦਾ ਵੇਰਵਾ ਇਉਂ ਹੈ। ਸ੍ਰੀ ਰਾਗ ਕੀ ਵਾਰ ਮਹੱਲਾ ਚੌਥਾ ਵਿੱਚ ਦੋ ਸ਼ਲੋਕ, ਮਾਝ ਦੀ ਵਾਰ ਮਹੱਲਾ ਵਿੱਚ ਬਾਰਾਂ ਸ਼ਲੋਕ, ਆਸਾ ਦੀ ਵਾਰ ਮਹੱਲਾ ਪਹਿਲਾ ਵਿੱਚ ਪੰਦਰਾਂ ਸ਼ਲੋਕ, ਸੋਰਠ ਦੀ ਵਾਰ ਮਹੱਲਾ ਚੌਥਾ ਵਿੱਚ ਇੱਕ ਸ਼ਲੋਕ, ਸੂਹੀ ਦੀ ਵਾਰ ਮਹੱਲਾ ਤੀਜਾ ਵਿੱਚ ਗਿਆਰਾਂ ਸ਼ਲੋਕ, ਰਾਮਕਲੀ ਦੀ ਵਾਰ ਮਹੱਲਾ ਤੀਜਾ ਵਿੱਚ ਸੱਤ ਸ਼ਲੋਕ, ਮਾਰੂ ਕੀ ਵਾਰ ਮਹੱਲਾ ਤੀਜਾ ਵਿੱਚ ਇੱਕ ਸ਼ਲੋਕ, ਸਾਰੰਗ ਕੀ ਵਾਰ ਮਹੱਲਾ ਚੌਥਾ ਵਿੱਚ ਛੇ ਸ਼ਲੋਕ, ਮਲਾਰ ਦੀ ਵਾਰ ਮਹੱਲਾ ਪਹਿਲਾ ਵਿੱਚ ਪੰਜ ਸ਼ਲੋਕ, ਕੁੱਲ ਜੋੜ ਕੇ ਤਰੇਹਠ ਸ਼ਲੋਕ। ਗੁਰੂ ਅੰਗਦ ਸਾਹਿਬ ਜੀ ਨੇ ਗੁਰੂ ਨਾਨਕ ਦੇਵ ਜੀ ਤੋਂ ਮਿਲੀ ਸਾਰੀ ਬਾਣੀ ਸਮੇਤ ਆਪਣੀ ਇਹ ਬਾਣੀ ਗੁਰਾਈ ਦੀ ਜ਼ਿੰਮੇਵਾਰੀ ਸੌਂਪਣ ਵੇਲੇ ਗੁਰੂ ਅਮਰਦਾਸ ਜੀ ਦੇ ਹਵਾਲੇ ਕਰ ਦਿੱਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।